Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਜਿਹੜੀਆਂ ਡਰੱਗ ਦੀਆਂ ਕਿਸ਼ਤੀਆਂ ਦੇ ਉੱਤੇ ਅਮਰੀਕਾ ਨੇ ਹਮਲਾ ਕੀਤਾ ਸੀ, ਉਹਦੇ ਬਾਰੇ ਕੁਝ ਨਵੀਆਂ ਅਪਡੇਟਸ ਆਈਆਂ ਨੇ। ਜੈਰੋਮ ਪੋਵਲ ਦਾ ਮਾਮਲਾ, ਜਿਹੜਾ ਇਨਵੈਸਟੀਗੇਸ਼ਨ ਦਾ ਮਾਮਲਾ ਕੱਲ੍ਹ ਆਪਾਂ ਜ਼ਿਕਰ ਕੀਤਾ ਸੀ ਫੈਡਰਲ ਰਿਜ਼ਰਵ ਦੇ ਚੇਅਰ ਦਾ, ਉਹਦੇ ਸੰਬੰਧੀ ਕੁਝ ਨਵੀਆਂ ਗੱਲਾਂ ਪਤਾ ਲੱਗ ਰਹੀਆਂ ਨੇ। ਤੇ ਮਿਨੀਸੋਟਾ ਨੇ ਫੈਡਰਲ ਸਰਕਾਰ ਦੇ ਉੱਤੇ ਕੇਸ ਕਰਤਾ, ਫੈਡਰਲ ਸਰਕਾਰ ਨੂੰ ਸੂ ਕਰਤਾ, ਜਿਹੜਾ ਆਈਸ ਦੇ ਏਜੰਟਸ ਦਾ ਰੌਲਾ ਉੱਥੇ ਪਿਆ ਆ। ਵੈਸਟ ਵਰਜੀਨੀਆ ਦੇ ਵਿੱਚ ਟਰਾਂਸਜੈਂਡਰ ਖਿਡਾਰੀਆਂ ਦਾ ਮਾਮਲਾ ਚਰਚਾ ਦੇ ਵਿੱਚ ਆ ਕਿ ਕੀ ਹੋ ਰਿਹਾ ਕਿ ਕੀ ਨਹੀਂ ਹੋ ਰਿਹਾ, ਉਹਦੇ ਮਾਮਲੇ ਦੇ ਵਿੱਚ ਆਪਾਂ ਦੇਖਾਂਗੇ। ਤੇ ਇੱਕ ਅਮਰੀਕਾ ਦੇ ਵਿੱਚ ਪਿਛਲੇ ਸਾਲ ਦੌਰਾਨ ਪ੍ਰਦੂਸ਼ਣ ਵਧਿਆ, ਜਿਹੜੀ ਗ੍ਰੀਨ ਹਾਊਸ ਗੈਸਸ ਦੀ ਐਮਿਸ਼ਨ ਆ ਉਹ ਵਧੀ ਆ ਤੇ ਬਹੁਤ ਵੱਡਾ ਮਸਲਾ ਆ, ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਆ। ਸਭ ਤੋਂ ਪਹਿਲਾਂ ਜਿਹੜਾ ਅਮਰੀਕਾ ਨੇ ਕਿਸ਼ਤੀਆਂ ਦੇ ਉੱਤੇ ਸਤੰਬਰ ਦੇ ਵਿੱਚ ਹਮਲੇ ਕੀਤੇ, ਉਹਦੇ ਸੰਬੰਧੀ ਜਾਣਕਾਰੀ। ਅਮਰੀਕਾ ਨੇ ਕੁਝ ਡਰੱਗ ਦੀਆਂ ਜਿਹੜੀਆਂ ਕਿਸ਼ਤੀਆਂ ਸੀ, ਦੱਸਿਆ ਜਾ ਰਿਹਾ ਸੀ ਕਿ ਇਹਨਾਂ ਕਿਸ਼ਤੀਆਂ ਦੇ ਵਿੱਚ ਡਰੱਗ ਲਿਆਂਦੀ ਜਾ ਰਹੀ ਆ, ਬੋਟਸ ਦੇ ਵਿੱਚ ਅਮਰੀਕਾ ਦੇ ਪਾਣੀਆਂ ਅੰਦਰ ਆ ਰਹੀ ਆ, ਉਹਦੇ ਉੱਤੇ ਹਮਲਾ ਕਰਕੇ ਉਹਨਾਂ ਨੂੰ ਤਬਾਹ ਕਰ ਦਿੱਤਾ, ਮਾਰ ਦਿੱਤਾ। ਲਗਾਤਾਰ ਕਿੰਨੀਆਂ ਸਟ੍ਰਾਈਕਸ ਕੀਤੀਆਂ ਤੇ 100 ਤੋਂ ਜ਼ਿਆਦਾ ਬੰਦੇ ਇਹਨਾਂ ਨੇ ਮਾਰ ਦਿੱਤੇ ਸੀ। ਉਹ ਖੈਰ ਹੁਣ ਤਾਂ ਮਾਮਲਾ ਸਾਰਾ ਕਾਫੀ ਵੱਧ ਚੁੱਕਾ, ਜਦੋਂ ਇਹਨਾਂ ਨੇ ਫਿਰ ਉਹਨਾਂ ਦੀ ਕੋਸਟ ਦੇ ਉੱਤੇ ਸਟ੍ਰਾਈਕ ਕੀਤੀ, ਵੈਨਜ਼ੂਏਲਾ ਦੇ ਜਿਹੜਾ ਉਹਨਾਂ ਨੂੰ ਮਡੋਰੋ ਨੂੰ, ਨਿਕਲਸ ਮਡੋਰੋ ਨੂੰ ਵੀ ਫੜ ਕੇ ਇੱਥੇ ਲੈ ਆਂਦਾ, ਕੇਸ ਚੱਲਦਾ, ਉਹ ਸਾਰਾ ਕੁਝ ਹੋ ਗਿਆ। ਪਰ ਅੰਤਰਰਾਸ਼ਟਰੀ ਕਾਨੂੰਨਾਂ ਤਹਿਤ ਇਸ ਗੱਲ ਦੀ ਚਰਚਾ ਚੱਲ ਰਹੀ ਹੈ ਵੀ ਜੋ ਅਮਰੀਕਾ ਨੇ ਉਸ ਵੇਲੇ ਕਿਸ਼ਤੀਆਂ ਦੇ ਉੱਤੇ ਹਮਲਾ ਕਰਕੇ ਕੀਤਾ ਉਹ ਠੀਕ ਸੀ ਜਾਂ ਗਲਤ ਸੀ। ਉਹਦੇ ਵਿੱਚੋਂ ਗੱਲ ਇਹ ਨਿਕਲ ਕੇ ਸਾਹਮਣੇ ਆਈ ਆ, ਇਹ ਕਹਿੰਦੇ ਆ ਕਿ ਜਿਹੜੇ ਜਹਾਜ਼ ਦੇ ਨਾਲ ਉਹਨਾਂ ਕਿਸ਼ਤੀਆਂ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ ਉਹ ਮਿਲਟਰੀ ਦਾ ਜਹਾਜ਼, ਪਰ ਉਹਨੂੰ ਪੇਂਟ ਕਰਕੇ ਇੱਦਾਂ ਬਣਾਇਆ ਸੀ ਜਿੱਦਾਂ ਸਿਵਿਲੀਅਨ ਲੱਗੇ। ਇਹਦਾ ਮਤਲਬ ਅੰਤਰਰਾਸ਼ਟਰੀ ਕਾਨੂੰਨਾਂ ਦੇ ਤਹਿਤ ਇੱਦਾਂ ਕੀਤਾ ਨਹੀਂ ਜਾ ਸਕਦਾ। ਪਹਿਲੀ ਗੱਲ ਤਾਂ ਇਹ ਆ ਵੀ ਉੱਥੇ ਲੜਾਈ ਕੋਈ ਨਹੀਂ ਲੱਗੀ ਸੀ। ਇਹਨਾਂ ਨੇ ਜਿਹੜਾ ਸਭ ਤੋਂ ਵੱਡਾ ਲੌਜਿਕ ਦਿੱਤਾ ਜਾਂ ਦਲੀਲ ਇਹ ਦਿੱਤੀ ਹੈ ਕਿ ਸਾਡੀ ਇਹਨਾਂ ਦੇ ਨਾਲ ਲੜਾਈ ਆ ਡਰੱਗ ਕਾਰਟਲ ਦੇ ਨਾਲ। ਜਿਹੜਾ ਹੁਣ ਕਿਹਾ ਜਾ ਰਿਹਾ ਵੀ ਇਹ ਡਰੱਗ ਕਾਰਟਲ ਦੇ ਨਾਲ ਲੜਾਈ ਨਹੀਂ ਆ, ਭਾਵੇਂ ਉਹ ਡਰੱਗ ਕਾਰਟਲ ਆ, ਉਹਨਾਂ ਦੇ ਨਾਲ ਤੁਸੀਂ ਉਹ ਦੁਸ਼ਮਣ ਹੈਗੇ ਆ, ਉਹਨਾਂ ਨੂੰ ਫੜਨਾ ਆ, ਮਾਰਨਾ ਇਹ ਹੋ ਸਕਦਾ, ਪਰ ਇਹ ਲੜਾਈ ਨਹੀਂ ਹੋ ਸਕਦੀ। ਲੜਾਈ ਦਾ ਮਤਲਬ ਦੂਜੇ ਪਾਸੇ ਮਿਲਟਰੀ ਹੋਣੀ ਜ਼ਰੂਰੀ ਆ ਤੇ ਉੱਥੇ ਮਿਲਟਰੀ ਹੈ ਨਹੀਂ ਸੀ। ਇਸ ਕਰਕੇ ਇਸ ਗੱਲ ਦੇ ਉੱਤੇ ਸਵਾਲ ਉੱਠ ਰਿਹਾ ਕਿ ਜਿਹੜਾ ਪਲੇਨ ਦੇ ਵਿੱਚ ਇਹ ਲੈ ਕੇ ਗਏ ਸੀ ਹਮਲਾ ਕਰਨ, ਉਹਦੇ ਉੱਤੇ ਕੋਈ ਵੀ ਵਿਜ਼ੀਬਲ ਵੈਪਨ ਨਹੀਂ ਸੀ, ਕੋਈ ਹਥਿਆਰ ਨਹੀਂ ਨਜ਼ਰ ਆ ਰਿਹਾ। ਮਿਜ਼ਾਈਲਾਂ ਉਹਦੇ ਵਿੱਚੋਂ ਚੱਲੀਆਂ, ਹਥਿਆਰ ਉਹਦੇ ਵਿੱਚ ਸੀਗੇ। ਵੀ ਇਹ ਇੱਕ ਤਰੀਕੇ ਦੇ ਨਾਲ ਜਿਹੜਾ ਧੋਖਾ ਆ, ਇਹ ਜੇ ਅਸਲ ਲੜਾਈ ਕਿਸੇ ਦੇਸ਼ ਦੀ ਮਿਲਟਰੀ ਦੇ ਨਾਲ ਲੱਗੀ ਹੋਵੇ ਉੱਥੇ ਵੀ ਕੀਤਾ ਨਹੀਂ ਜਾ ਸਕਦਾ, ਉੱਥੇ ਵੀ ਇਸ ਗੱਲ ਦੀ ਅੰਤਰਰਾਸ਼ਟਰੀ ਕਾਨੂੰਨਾਂ ਦੇ ਤਹਿਤ ਮਨਾਹੀ ਆ। ਦੂਜਾ, ਜਿਹੜੇ ਉਹ ਦੋ ਬੰਦੇ ਕਿਸ਼ਤੀ ਦੇ ਉੱਤੇ ਹਮਲਾ ਕਰਕੇ ਮਾਰੇ ਸੀ, ਕਿਸ਼ਤੀ ਦੇ ਉੱਤੇ ਮਿਜ਼ਾਈਲ ਚਲਾਈ, ਮਿਜ਼ਾਈਲ ਚਲਾਉਣ ਤੋਂ ਬਾਅਦ ਸਾਰੀ ਕਿਸ਼ਤੀ ਤਬਾਹ ਹੋ ਗਈ, ਦੋ ਜਣੇ ਬਚ ਗਏ ਤੇ ਉਹ ਜਿਹੜਾ ਕਿਸ਼ਤੀ ਦਾ ਜਿੰਨੀ ਕੁ ਰਹਿੰਦ ਖੂੰਹਦ ਬਚੀ ਸੀ ਉਹਦੇ ਨਾਲ ਫੜ ਕੇ ਅੱਗੇ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਬਚਣ ਦੀ, ਦੂਜਾ ਹਮਲਾ ਕਰਕੇ ਜਾਣੀ ਡਬਲ ਟੈਪ ਕਰਕੇ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ। ਇਹ ਵੀ ਗਲਤ ਦੱਸਿਆ ਜਾ ਰਿਹਾ ਕਿ ਅੰਤਰਰਾਸ਼ਟਰੀ ਕਾਨੂੰਨਾਂ ਦੇ ਤਹਿਤ ਇਹ ਵੀ ਗਲਤ ਆ। ਡੋਨਲਡ ਟਰੰਪ ਦਾ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਕਿ ਅਸੀਂ ਇਸ ਕਰਕੇ ਕੀਤਾ ਕਿਉਂਕਿ ਸਾਨੂੰ ਇਹ ਕਰਨਾ ਜ਼ਰੂਰੀ ਸੀ, ਵੀ ਇਹ ਕਾਨੂੰਨੀ ਇਸ ਕਰਕੇ ਆ ਕਿ ਅਮਰੀਕਾ ਆਰਮਡ ਸਟਰਗਲ ਦੇ ਵਿੱਚ ਆ ਇਸ ਵੇਲੇ। ਸੋ ਉਹ ਸਾਰੇ ਦਾ ਸਾਰਾ ਮਾਮਲਾ ਇਸ ਵੇਲੇ ਹੁਣ ਫੇਰ ਸਾਹਮਣੇ ਆਇਆ। ਜਿਹੜੇ ਐਕਸਪਰਟ ਨੇ, ਜਿਵੇਂ ਟੌਡ ਹੰਟਲੇ ਆ, ਉਹਨਾਂ ਨੇ ਇਸ ਵੇਲੇ ਇਹ ਕਿਹਾ ਕਿ ਜੇ ਅਮਰੀਕਾ ਇਹ ਵੀ ਕਲੇਮ ਕਰਦਾ ਵੀ ਇਹ ਵਾਰ ਆ, ਫੇਰ ਵੀ ਜਿਹੜਾ ਇਹਨੂੰ ਸਿਵਿਲੀਅਨ ਨੂੰ ਇਸ ਤਰੀਕੇ ਦੇ ਨਾਲ ਮਾਰਨਾ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਆ। ਉਹਦੇ ਵਿੱਚੋਂ ਹੁਣ ਜਿਹੜੀ ਗੱਲਬਾਤ ਅੱਗੇ ਸਾਹਮਣੇ ਆਊਗੀ, ਮਾਮਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ। ਦੋਵੇਂ ਧਿਰਾਂ ਬਹੁਤ ਸਪਸ਼ਟ ਨੇ ਹੁਣ ਇਹਦੇ ਮਾਮਲੇ ਦੇ ਵਿੱਚ, ਪਰ ਜੋ ਕੁਝ ਹੋਇਆ ਉਹਦੀਆਂ ਨਵੀਆਂ ਗੱਲਾਂ ਹੁਣ ਸਾਹਮਣੇ ਆ ਰਹੀਆਂ ਵੀ ਜਿਹੜੇ ਜਹਾਜ਼ਾਂ ਦੀ ਵਰਤੋਂ ਕੀਤੀ ਗਈ ਸੀ ਉਹ ਮਿਲਟਰੀ ਪਲੇਨ ਸੀਗੇ, ਪਰ ਇਦਾਂ ਲੱਗਦੇ ਸੀ ਜਿੱਦਾਂ ਦੂਜੇ ਜਿਹੜੇ ਪਲੇਨ ਆ ਉਹ ਹੋਣ। ਅਗਲੀ ਗੱਲਬਾਤ ਕੱਲ੍ਹ ਦੀ ਜਿਹੜੀ ਚਰਚਾ ਚੱਲ ਰਹੀ ਹੈ ਜਰੋਮ ਪਾਵਲ ਦੀ ਇਨਵੈਸਟੀਗੇਸ਼ਨ ਦੇ ਮਾਮਲੇ ਦੇ ਵਿੱਚ, ਉਹਦੇ ਮਾਮਲੇ ਦੇ ਵਿੱਚ ਹੁਣ ਇੱਕ ਹੋਰ ਜਾਣਕਾਰੀ ਸਾਹਮਣੇ ਆਈ ਆ ਕਿ ਬਿਲ ਪੋਲਟ, ਜਿਹੜਾ ਕਿ ਫੈਡਰਲ ਹਾਊਸਿੰਗ ਫਾਈਨੈਂਸ ਏਜੰਸੀ ਨੂੰ ਲੀਡ ਕਰਦੇ ਆ, ਉਹ ਕਹਿੰਦੇ ਰਾਸ਼ਟਰਪਤੀ ਟਰੰਪ ਨੂੰ ਮਾਰਾ ਲੋਗੋ ਦੇ ਵਿੱਚ ਮਿਲੇ ਆ ਤੇ ਉਹਨਾਂ ਨੇ ਇੱਕ ਵਾਂਟਡ ਪੋਸਟਰ ਸਟਾਈਲ ਤਸਵੀਰ ਸਾਂਝੀ ਕੀਤੀ ਸੀ ਜਿਹੜੀ ਜਰੋਮ ਐਚ ਪਾਵਲ ਨੂੰ ਸਿੱਧਾ ਟਾਰਗੇਟ ਕਰਦੀ ਸੀ। ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਇਸ ਵਿੱਚ ਗੱਲ ਦੇ ਉੱਤੇ ਵਿਚਾਰ ਕੀਤੀ, ਇਸ ਆਈਡੀਆ ਨੂੰ ਡਿਸਕਸ ਕੀਤਾ ਕਿ ਇਹ ਇਨਵੈਸਟੀਗੇਸ਼ਨ ਕਰਨਗੇ ਜਰੋਮ ਪਾਵਲ ਦੀ, ਤੇ ਇਸ ਸਾਰੇ ਕੁਝ ਦੇ ਉੱਤੇ ਜਿਹੜਾ ਰਿਐਕਸ਼ਨ ਸੀ ਰਾਸ਼ਟਰਪਤੀ ਟਰੰਪ ਦਾ ਉਹ ਹਾਂ ਪੱਖੀ ਸੀ। ਜਦੋਂ ਇਹ ਉੱਥੇ ਤਸਵੀਰ ਦਿਖਾਈ ਜਾ ਰਹੀ ਸੀ ਤਾਂ ਆਪਸ ਦੇ ਵਿੱਚ ਜਿਹੜੇ ਇਹ ਬਿਲ ਪੋਲਟ ਨੇ ਤੇ ਡੋਨਲਡ ਟਰੰਪ ਨੇ ਆਪਸ 'ਚ ਗੱਲਬਾਤ ਕਰ ਰਹੇ ਸੀ। ਇਸੇ ਸਮੇਂ ਦੇ ਨੇੜੇ ਤੇੜੇ ਅਮਰੀਕਾ ਦੇ ਜਸਟਿਸ ਡਿਪਾਰਟਮੈਂਟ ਨੇ ਆਲਰੇਡੀ ਇੱਕ ਕ੍ਰਿਮੀਨਲ ਇਨਵੈਸਟੀਗੇਸ਼ਨ ਜਿਹੜੀ ਉੱਥੇ ਸ਼ੁਰੂ ਕਰ ਦਿੱਤੀ ਸੀ ਤੇ ਜਿਹਦਾ ਸਬੰਧ ਇੱਕ ਬਹੁਤ ਹੀ ਮਹਿੰਗੀ ਰੈਨੋਵੇਸ਼ਨ ਪ੍ਰੋਜੈਕਟ ਜਿਹੜਾ ਫੈਡਰਲ ਰਿਜ਼ਰਵ ਦੇ ਹੈੱਡਕੁਆਟਰ ਦੇ ਉੱਤੇ ਕੀਤਾ ਗਿਆ ਉਹਦੇ ਨਾਲ ਸੰਬੰਧਿਤ ਸੀ। ਮੁੱਕਦੀ ਗੱਲ ਇਹ ਆ ਕਿ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਇਹ ਹਲਚਲ ਇਸ ਵੇਲੇ ਮਚੀ ਆ ਤੇ ਕੁਝ ਦਿਨ ਇਸੇ ਤਰ੍ਹਾਂ ਜਾਰੀ ਰਹਿਣੀ ਆ, ਕਿਉਂਕਿ ਰਾਸ਼ਟਰਪਤੀ ਟਰੰਪ ਜਰੋਮ ਪਾਵਲ ਤੋਂ ਨਾਰਾਜ਼ ਨੇ, ਉਹਦੇ ਤੋਂ ਨਾਖੁਸ਼ ਨੇ, ਕਿਉਂਕਿ ਉਹ ਇਹਨਾਂ ਦੇ ਕਹਿਣ ਅਨੁਸਾਰ ਕਿ ਉਹ ਇੰਟਰਸਟ ਰੇਟ ਇਸ ਵੇਲੇ ਘਟਾ ਨਹੀਂ ਰਹੇ। ਦੂਜੇ ਪਾਸੇ ਜਿਹੜੇ ਜਰੋਮ ਪਾਵਲ ਨੇ ਉਹ ਕਹਿੰਦੇ ਵੀ ਸਾਡਾ ਰੌਲਾ ਕੋਈ ਨਹੀਂ ਆ, ਇੰਟਰਸਟ ਰੇਟ ਅਸੀਂ ਕਿਸੇ ਦੇ ਕਹਿਣ ਤੇ ਨਹੀਂ ਘਟਾਉਂਦੇ, ਵੀ ਇਹ ਬਿਲਡਿੰਗ ਦੀ ਰੈਨੋਵੇਸ਼ਨ ਦਾ ਮਾਮਲਾ ਨਹੀਂ, ਅਸਲ ਦੇ ਵਿੱਚ ਮੈਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਕਿਉਂਕਿ ਮੈਂ ਰਾਸ਼ਟਰਪਤੀ ਦੇ ਵਿਚਾਰਾਂ ਜਾਂ ਉਹਨਾਂ ਦੇ ਕਹੇ ਅਨੁਸਾਰ ਨਹੀਂ ਚੱਲ ਰਿਹਾ। ਜਿਹੜਾ ਟਰੰਪ ਪ੍ਰਸ਼ਾਸਨ ਆ ਉਹ ਕਹਿੰਦੀ ਇਹ ਗੱਲ ਠੀਕ ਆ ਕਿ ਡੋਨਲਡ ਟਰੰਪ ਨੇ ਸਿੱਧਾ ਉਹਨਾਂ ਨੂੰ ਕ੍ਰਿਟਿਸਾਈਜ਼ ਕੀਤਾ ਹੈ ਓਪਨਲੀ, ਇਸ ਗੱਲ ਦੇ ਨਾਲ ਉਹ ਸਹਿਮਤ ਆ ਵੀ ਇਹ ਇੰਟਰਸਟ ਰੇਟ ਇਸ ਵੇਲੇ ਹਾਈ ਰੱਖ ਰਹੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਕਰਾਵਾਂਗੇ। ਜਿਹੜੀ ਇਨਵੈਸਟੀਗੇਸ਼ਨ ਕਰਾਈ ਜਾ ਰਹੀ ਆ ਇਹਦਾ ਸਬੰਧ ਰਾਸ਼ਟਰਪਤੀ ਟਰੰਪ ਦੀ ਨਾਰਾਜ਼ਗੀ ਨਾਲ ਨਹੀਂ ਆ। ਹੁਣ ਦੋਵੇਂ ਧਿਰਾਂ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀਆਂ ਲੱਗੀਆਂ ਆ। ਆਹ ਜਿਹੜੀ ਗੱਲ ਆ ਕਿ ਮਾਰਾ ਲੋਗੋ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਸਾਹਮਣੇ ਉਹ ਏਜੰਸੀ ਦੇ ਜਿਹੜੇ ਹੈੱਡ ਨੇ, ਜਿਹੜੀ ਆਪਣੇ ਇਹ Federal Housing Management, Federal Housing Finance Agency ਦੇ ਜਿਹੜੇ ਸੀਗੇ ਉਹਨਾਂ ਦੇ ਚੀਫ ਨੇ ਤੇ ਇਹਨਾਂ ਦੀ ਤਸਵੀਰ ਸਾਂਝੀ ਕੀਤੀ ਆ, ਵੀ ਉਹ ਸਾਰੀਆਂ ਗੱਲਾਂ ਇਸ ਗੱਲਬਾਤ ਸਬੂਤ ਦਿੰਦੀਆਂ ਕਿ ਇਹ ਸਾਰੀ ਗੱਲਬਾਤ ਗਿਣੀ ਮਿੱਥੀ ਸੀਗੀ ਤੇ ਉਹਦੇ ਤਹਿਤ ਹੀ ਇਹ ਸਾਰਾ ਕੁਝ ਕੀਤਾ ਗਿਆ। ਦੂਜੇ ਪਾਸੇ ਜਿਹੜਾ ਇਹਨਾਂ ਦਾ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹ ਇਸ ਗੱਲ ਤੋਂ ਡਿਨਾਈ ਕਰ ਰਹੇ ਆ ਵੀ ਜਿਹੜੀ ਇਨਵੈਸਟੀਗੇਸ਼ਨ ਆ, ਖਾਸ ਤੌਰ ਦੇ ਉੱਤੇ ਜੋ ਉਹ ਰੈਨੋਵੇਸ਼ਨ ਦੇ ਕੰਟਰੈਕਟਰਸ ਦੀ ਰਿਪੋਰਟ ਸੀਗੀ ਜਾਂ ਜੋ ਉਹਦੇ ਵਿੱਚ ਖਰਚੇ ਦਾ ਵਾਧਾ ਹੋਇਆ ਤੇ ਜਿਹੜਾ ਕਾਂਗਰਸ ਨੂੰ ਬਾਅਦ ਦੇ ਵਿੱਚ ਰਿਪੋਰਟ ਕੀਤਾ ਗਿਆ, ਉਸ ਕਰਕੇ ਆ। ਜਿਹੜਾ ਫੈਡਰਲ ਰਿਜ਼ਰਵ ਦਾ ਸਟਾਫ ਆ, ਉਹਨਾਂ ਨੇ ਜਸਟਿਸ ਡਿਪਾਰਟਮੈਂਟ ਦੀਆਂ ਈਮੇਲਸ ਦਾ ਜਵਾਬ ਨਹੀਂ ਦਿੱਤਾ। ਇਹ ਉਹਦੇ ਤੋਂ ਬਾਅਦ ਜਿਹੜੇ ਪ੍ਰੋਸੀਕਿਊਟਰਸ ਨੇ ਫਿਰ ਇਹ ਸਾਰੇ ਮੈਟਰ ਨੂੰ ਜਿਹੜਾ ਉਹਨੂੰ ਆਪਣੇ ਹੁਕਮਾਂ ਦੇ ਨਾਲ ਅੱਗੇ ਕੀਤਾ। ਟ੍ਰੈਜਰੀ ਸੈਕਟਰੀ ਸਕਾਟ ਬੈਸੈਂਟ, ਉਹਨਾਂ ਨੇ ਬਾਰ-ਬਾਰ ਕਹਿੰਦੇ ਇਸ ਗੱਲ ਤੋਂ ਉਹ ਅਪਸੈਟ ਹੋਏ ਆ ਕਿ ਜਿਹੜੀ ਇਨਵੈਸਟੀਗੇਸ਼ਨ ਆ, ਤੇ ਉਹਨਾਂ ਨੇ ਚੇਤਾਵਨੀ ਇਹ ਦਿੱਤੀ ਆ ਕਿ ਇਹਦੇ ਨਾਲ ਬੈਕ ਫਾਇਰ ਹੋ ਸਕਦਾ ਤੇ ਇਹ ਉਹ ਹੋਰ ਤਾਕਤਵਰ ਹੋ ਸਕਦੇ ਆ ਪਾਵਲ ਜਿਹੜੇ ਆਫਿਸ ਦੇ ਵਿੱਚ, ਤੇ ਇਸ ਚੀਜ਼ ਨੂੰ ਰਿਜ਼ੋਲਵ ਜਿਹੜਾ ਕਰਨਾ ਚਾਹੀਦਾ। ਔਰ ਇਹਦੇ ਨਾਲ ਹੁਣ ਮਾਮਲਾ ਫੇਰ ਹੋਰ ਜ਼ਿਆਦਾ ਹਾਈਲਾਈਟ ਹੋ ਜਾਂਦਾ ਜਦੋਂ ਕਈ ਜਿਹੜੇ ਰਿਪਬਲਿਕਨ ਸੈਨੇਟਰ ਨੇ, ਉਹ ਇਸ ਇਨਵੈਸਟੀਗੇਸ਼ਨ ਦੀ ਆਲੋਚਨਾ ਕਰ ਰਹੇ ਆ। ਉਹ ਕਹਿੰਦੇ ਵੀ ਇਹ ਸਿੱਧਾ ਸੈਂਟਰਲ ਬੈਂਕ ਦੀ ਜਿਹੜੀ ਆਜ਼ਾਦੀ ਆ, ਉਹਨੂੰ ਸਿੱਧਾ ਸਿੱਧਾ ਇੱਕ ਮਤਲਬ ਉਹਦੇ ਉੱਤੇ ਹਮਲਾ ਆ ਤੇ ਜਿਹੜਾ ਇਹਦੇ ਨਾਲ ਫਿਰ ਕੋਈ ਵੀ ਕਨਫਰਮੇਸ਼ਨ ਜਿਹੜੀ ਹੁੰਦੀ ਆ, ਉਹਦੇ ਉੱਤੇ ਸਵਾਲ ਉੱਠ ਸਕਦੇ ਆ। ਬਹੁਤ ਸਾਰੇ ਅਰਥ ਸ਼ਾਸਤਰੀ ਇਹ ਕਹਿੰਦੇ ਆ ਕਿ ਜਿਹੜੇ ਇਹ ਪੋਲੀਟੀਕਲੀ ਮੋਟੀਵੇਟਡ ਆ, ਇਹਦੇ ਨਾਲ ਜਿਹੜਾ ਫੈਡਰਲ ਰਿਜ਼ਰਵ ਦੇ ਵਿੱਚ ਲੋਕਾਂ ਦਾ ਯਕੀਨ ਆ, ਜਿਹੜਾ ਟਰਸਟ ਆ, ਉਹ ਡੈਮੇਜ ਹੋਊਗਾ, ਵੀ ਇਹ ਸਾਰੇ ਕੁਝ ਨੂੰ ਉਸ ਪੋਲੀਟੀਕਲ ਪ੍ਰੈਸ਼ਰ ਤੋਂ ਪਰੇ ਰੱਖਿਆ ਜਾਣਾ ਚਾਹੀਦਾ। ਹੁਣ ਇਹਦੇ ਬਾਰੇ ਜਿਹੜੀਆਂ ਹੋਰ ਗੱਲਾਂ ਨੇ, ਹੋਰ ਡਿਟੇਲਸ ਨੇ, ਉਹ ਸਾਹਮਣੇ ਆਉਣਗੀਆਂ। ਅਗਲੀ ਗੱਲਬਾਤ ਦੋਸਤੋ, ਇੱਕ ਹੋਰ ਜਿਹੜੀ ਅੱਜ ਖਬਰ ਕਾਫੀ ਚਰਚਾ ਦੇ ਵਿੱਚ ਚੱਲ ਰਹੀ ਆ, ਉਹ ਮਿਨੀਸੋਟਾ ਦੀ ਆ। ਮਿਨੀਸੋਟਾ ਦੇ ਸਟੇਟ ਅਟਾਰਨੀ ਜਨਰਲ ਨੇ ਤੇ ਜਿਹੜੇ ਮਿਨੀਆਪੋਲਿਸ ਸੇਂਟ ਪੌਲ ਸ਼ਹਿਰ ਨੇ, ਇਹਨਾਂ ਨੇ ਇੱਕ ਲਾਸੂਟ ਫਾਈਲ ਕੀਤਾ US federal government ਦੇ ਉੱਤੇ ਇਮੀਗ੍ਰੇਸ਼ਨ ਦੀ ਕਾਰਵਾਈਆਂ ਨੂੰ ਲੈ ਕੇ। ਅਸੀਂ ਜਾਣਦੇ ਹਾਂ ਮਿਨੀਆਪੋਲਿਸ ਦੇ ਵਿੱਚ ਇੱਕ ਔਰਤ ਦੀ ਆਈਸ ਏਜੰਟਾਂ ਦੁਆਰਾ ਮੌਤ ਹੋਈ ਹੈ, ਗੋਲੀ ਲੱਗੀ ਹੈ। ਉਹਦੇ ਤੋਂ ਬਾਅਦ ਮਾਮਲਾ ਭਖ ਗਿਆ, ਪ੍ਰਦਰਸ਼ਨ ਹੋਏ। ਕੱਲ੍ਹ ਵੀ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕੀਤੀ ਸੀ। ਫੈਡਰਲ ਏਜੰਸੀ FBI ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਲੋਕਲ ਸਟੇਟ ਏਜੰਸੀ ਇਨਵੈਸਟੀਗੇਸ਼ਨ ਕਰ ਰਹੀ ਸੀ, FBI ਨੇ ਉਹਨਾਂ ਨੂੰ ਰੋਕ ਦਿੱਤਾ। ਮਾਮਲਾ ਜਿਹੜਾ ਚੱਲਦਾ ਚੱਲਦਾ ਹੁਣ ਕੋਰਟ ਦੇ ਵਿੱਚ ਚਲੇ ਗਿਆ ਤੇ ਮਿਨੀਸੋਟਾ ਨੇ ਸਿੱਧਾ ਸਿੱਧਾ ਕਹਿ ਲਓ ਕਿ ਉਹਨਾਂ ਨੂੰ ਸੂ ਕਰ ਦਿੱਤਾ ਫੈਡਰਲ ਸਰਕਾਰ ਨੂੰ। ਲਾਸੂਟ ਦੇ ਵਿੱਚ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹਨਾਂ ਨੂੰ ਕਿਹਾ ਇਹ ਆ ਕਿ ਹਜ਼ਾਰਾਂ ਜਿਹੜੇ ਇਮੀਗ੍ਰੇਸ਼ਨ ਏਜੰਟਸ ਨੇ, ਇਹਨਾਂ ਨੂੰ ਮਿਨੀਸੋਟਾ ਦੇ ਵਿੱਚ ਇੱਕਦਮ ਭੇਜਿਆ ਜਾ ਰਿਹਾ ਤੇ ਬਹੁਤ ਅਗਰੈਸਿਵ ਆਪਰੇਸ਼ਨ ਕਰ ਰਹੇ ਆ। ਤੇ ਜਿਹੜਾ ਆਪਰੇਸ਼ਨ ਮੈਟਰੋ ਸਰਜ ਆ, ਉਹ ਮਿਨੀਸੋਟਾ ਦੇ ਅਫੀਸ਼ੀਅਲਸ ਨੇ, ਜਿਹੜੇ ਮਿਨੀਸੋਟਾ ਦੇ ਅਫੀਸ਼ੀਅਲਸ ਨੇ ਇਹ ਵੀ ਕਿਹਾ ਆ ਕਿ ਇਹ ਏਜੰਟਸ ਦੇ ਵਿੱਚ ਜਿੰਨਾ ਵਾਧਾ ਕੀਤਾ ਗਿਆ, ਇਹ ਰਾਜਨੀਤੀ ਤੋਂ ਪ੍ਰੇਰਿਤ ਆ ਤੇ ਰਾਸ਼ਟਰਪਤੀ ਟਰੰਪ ਦੇ ਪ੍ਰਸ਼ਾਸਨ ਨੇ ਅਮਰੀਕਾ ਦੇ ਸੰਵਿਧਾਨ ਦੀ ਉਲੰਘਣਾ ਕੀਤੀ ਆ। ਇਹਦੇ ਨਾਲ ਟੈਨਸ਼ਨ ਵੱਧ ਗਈ ਆ। ਆਫੀਸਰ ਜਿਹੜੇ ਇਮੀਗ੍ਰੇਸ਼ਨ ਤੋਂ ਨੇ ਤੇ ਕਸਟਮ ਐਨਫੋਰਸਮੈਂਟ ਤੋਂ ਨੇ, ਉਹਨਾਂ ਨੇ ਜਦੋਂ ਹੀ ਇਹ ਉੱਥੇ ਘਟਨਾ ਵਾਪਰੀ ਆ, ਉਹਦੇ ਤੋਂ ਬਾਅਦ ਟੈਨਸ਼ਨ ਹੋਰ ਜ਼ਿਆਦਾ ਵੱਧ ਗਈ ਆ। ਮਿਨੀਸੋਟਾ ਜਿਹੜਾ ਦੇਸ਼ ਦੇ ਵਿੱਚ ਜਿਹੜੀ ਹੋਮਲੈਂਡ ਸਿਕਿਉਰਿਟੀ ਕ੍ਰਿਸਟੀ ਨੋਇਮ ਨੇ, ਉਹਨਾਂ ਨੇ ਅਨਾਉਂਸ ਕਰ ਦਿੱਤਾ ਕਿ ਕਿਉਂਕਿ ਉੱਥੇ ਟੈਨਸ਼ਨ ਵੱਧ ਗਈ ਆ, ਹਜ਼ਾਰਾਂ ਹੋਰ ਜਿਹੜੇ ਫੈਡਰਲ ਏਜੰਟਸ ਨੇ ਉਹ ਉੱਥੇ ਭੇਜੇ ਜਾਣ। ਉਹ ਜਦੋਂ ਭੇਜੇ ਗਏ ਆ, ਦੱਸਿਆ ਇਹ ਜਾ ਰਿਹਾ ਕਿ ਮਿਲਟਰੀ ਫੋਰਸ ਵਾਂਗੂ ਕੰਮ ਕਰ ਰਹੇ ਆ, ਰੇਡ ਮਾਰ ਰਹੇ ਆ ਕਈ ਥਾਵਾਂ ਦੇ ਉੱਤੇ, ਸਕੂਲਾਂ ਦੇ ਉੱਤੇ, ਹਸਪੀਟਲਸ ਦੇ ਉੱਤੇ, ਤੇ ਜਿਹੜਾ ਕਮਿਊਨਿਟੀਜ਼ ਦੇ ਵਿੱਚ ਡਰ ਹੈ ਇਸ ਵੇਲੇ ਬਹੁਤ ਜ਼ਿਆਦਾ ਫੈਲਿਆ ਆ। ਇਸ ਲਾਸੂਟਸ ਦੇ ਵਿੱਚ ਜਿਹੜੇ ਉਹਨਾਂ ਦੇ ਮਿਸਕੰਡਕਟ ਨੂੰ ਲੈ ਕੇ ਗੱਲਬਾਤ ਚੱਲ ਰਹੀ ਆ ਕਿ ਜਿਹੜਾ ਇਹਨਾਂ ਦਾ ਬਹੁਤ ਸੀਰੀਅਸ ਮਿਸਕੰਡਕਟ ਆ, ਜਿਹਦੇ ਵਿੱਚ ਰੇਸ਼ੀਅਲ ਪ੍ਰੋਫਾਈਲਿੰਗ ਕਰਦੇ ਆ, ਲੋਕਾਂ ਨੂੰ ਅਰੈਸਟ ਕਰਦੇ ਆ, ਅਰੈਸਟ ਵੀ ਬਿਨਾਂ ਵਾਰੰਟਸ ਤੋਂ ਕਰ ਰਹੇ ਆ, ਟੀਅਰ ਗੈਸ ਦੀ ਵਰਤੋਂ ਕਰਦੇ ਆ ਤੇ ਲਾਇਸੈਂਸ ਪਲੇਟਸ ਜਿਹੜੀਆਂ ਉਹਨਾਂ ਨੂੰ ਆਲਟਰ ਕੀਤਾ ਆ, ਤੇ ਕੋਈ ਵੀ ਜਿਹੜੀ ਲੀਗਲ ਆਥੋਰਾਈਜੇਸ਼ਨ ਆ ਉਹ ਦੱਸਣ ਦੇ ਲਈ ਇਹ ਤਿਆਰ ਨਹੀਂ ਆ ਕਾਨੂੰਨੀ ਤੌਰ ਦੇ ਉੱਤੇ। ਫੈਡਰਲ ਅਫੀਸ਼ੀਅਲ ਇਹ ਸਾਰੇ ਕੁਝ ਨੂੰ ਡਿਨਾਈ ਕਰ ਰਹੇ ਆ। ਉਹ ਕਹਿੰਦੇ ਵੀ ਜਿਹੜੇ ਇਮੀਗ੍ਰੇਸ਼ਨ ਐਨਫੋਰਸਮੈਂਟ ਆ, ਉਹਨਾਂ ਨੂੰ ਅਮਰੀਕਾ ਦੇ ਸੰਵਿਧਾਨ ਦੇ ਅੰਦਰ ਇਸ ਗੱਲ ਦੀ ਆਗਿਆ ਆ ਕਿ ਉਹ ਸਟੇਟ ਦੇ ਵਿੱਚ ਜਾ ਸਕਦੇ ਆ ਤੇ ਸਟੇਟ ਫੈਡਰਲ ਲਾ ਐਨਫੋਰਸਮੈਂਟ ਨੂੰ ਬਲੌਕ ਨਹੀਂ ਕਰ ਸਕਦੀ। ਜਿਹੜੀ ਸਟੇਟ ਆ, ਉਹਦੇ ਕੋਲ ਕੋਈ ਅਧਿਕਾਰ ਨਹੀਂ ਆ ਕਿ ਉਹ ਫੈਡਰਲ ਅਧਿਕਾਰੀਆਂ ਨੂੰ ਰੋਕੇ। ਇਸ ਤਰ੍ਹਾਂ ਦੇ ਲਾਸੂਟ ਹੋਰ ਸਟੇਟਾਂ ਦੇ ਵਿੱਚ ਵੀ ਤੇ ਸ਼ਹਿਰਾਂ ਦੇ ਵੱਲੋਂ ਵੀ ਫਾਈਲ ਕੀਤੇ ਗਏ ਆ। ਐਲਏ ਨੇ ਵੀ ਇਹੀ ਲਾਸੂਟ ਫਾਈਲ ਕੀਤਾ, ਫੈਡਰਲ ਏਜੰਟਸ ਦੇ ਉੱਤੇ ਸਿੱਧਾ ਸਿੱਧਾ ਦੋਸ਼ ਲਾਇਆ। ਇਲੀਨੋਇਸ ਨੇ ਵੀ ਇਹੀ ਕੀਤਾ ਆ। ਜਿਹੜੇ ਅਦਾਲਤ ਹੈਗੀ ਆ, ਉਹਨਾਂ ਨੇ ਇਹਨਾਂ ਨੂੰ ਕਈ ਥਾਵਾਂ ਦੇ ਉੱਤੇ ਰੇਡ ਰੋਕਣ ਦੀ ਗੱਲਬਾਤ ਕੀਤੀ ਆ। ਮਿਕਸ ਜਿਹੀ ਰੂਲਿੰਗ ਆ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਦਿੱਤੀ ਕਿ ਵਕਤੀ ਤੌਰ ਦੇ ਉੱਤੇ ਇਹਨਾਂ ਰੇਡ ਨੂੰ ਰੋਕਿਆ ਜਾ ਸਕੇ। ਪਹਿਲਾਂ ਉਹਨਾਂ ਨੇ ਰੋਕ ਦਿੱਤੇ, ਬਾਅਦ ਦੇ ਵਿੱਚ ਇਹਨਾਂ ਨੂੰ ਅਲਾਓ ਕਰ ਦਿੱਤਾ। ਮਤਲਬ ਇਹ ਆ ਕਿ legal fight federal immigration enforcement ਦੇ ਨਾਲ ਹਜੇ ਵੀ ਚੱਲ ਰਹੀ ਆ। ਸਟੇਟ ਦੀਆਂ ਫੈਡਰਲ ਏਜੰਟਸ ਜਿਹੜੇ ਆ, ਸਟੇਟ ਕਹਿ ਰਹੀ ਹੈ ਕਿ ਫੈਡਰਲ ਏਜੰਟਸ ਕਾਫੀ ਅੱਗੇ ਤੱਕ ਜਾ ਰਹੇ ਆ ਇਮੀਗ੍ਰੇਸ਼ਨ ਰੇਡਾਂ ਦੇ ਵਿੱਚ ਤੇ ਉਹਨੂੰ ਅਗਰੈਸਿਵ ਤੇ ਅਨਕਨਸਟੀਟਿਊਸ਼ਨਲ ਕਹਿ ਰਹੇ ਆ। ਹੁਣ ਜਿਹੜੀ ਕੋਰਟ ਆ, ਉਹ ਡਿਸਾਈਡ ਕਰੂਗੀ ਕਿ ਇਸ ਮਾਮਲੇ ਦੇ ਵਿੱਚ ਕੀ ਹੋਣਾ ਹੈ। ਮਾਮਲਾ ਕਾਫੀ ਗੰਭੀਰ ਹੈ ਇਸ ਵੇਲੇ ਇਹ ਬਣਿਆ ਹੋਇਆ। ਅਗਲਾ ਮਾਮਲਾ ਜਿਹੜਾ ਅਮਰੀਕਾ ਦੇ ਵਿੱਚ ਚਰਚਾ ਦੇ ਵਿੱਚ ਆ, ਉਹ ਫਿਰ ਇੱਕ ਵਾਰੀ ਟਰਾਂਸਜੈਂਡਰਸ ਨੂੰ ਲੈ ਕੇ ਆ ਤੇ ਇਸ ਮਾਮਲੇ ਦੇ ਵਿੱਚ ਜਦੋਂ ਹੁਣ ਸੁਪਰੀਮ ਕੋਰਟ ਦਾ ਫੈਸਲਾ ਆਉਣਾ ਆ ਤੇ ਇਹਦੇ ਕਾਫੀ ਵੱਡੇ ਮਾਇਨੇ ਹੋ ਸਕਦੇ ਪੂਰੇ ਅਮਰੀਕਾ ਦੇ ਵਿੱਚ, ਇਹਦੇ ਨਾਲ ਨਿਯਮਾਂ ਦੇ ਵਿੱਚ ਤਬਦੀਲੀ ਹੋ ਸਕਦੀ ਹੈ। ਮਾਮਲਾ ਬੜਾ ਪੁਰਾਣਾ ਆ। ਟਰਾਂਸਜੈਂਡਰ ਗਰਲਜ਼ ਨੂੰ ਗਰਲ ਸਪੋਰਟਸ ਦੇ ਵਿੱਚ ਪਲੇ ਕਰਨ ਦੀ ਆਗਿਆ ਨਹੀਂ ਦਿੱਤੀ ਜਾ ਰਹੀ। ਮਾਮਲਾ ਵੈਸਟ ਵਰਜੀਨੀਆ ਦੇ ਵਿੱਚ ਹੈ। ਵੈਸਟ ਵਰਜੀਨੀਆ ਦੇ ਵਿੱਚ ਇੱਕ ਕਾਨੂੰਨ ਪਾਸ ਕੀਤਾ ਗਿਆ ਕਿ ਜੇਕਰ ਤੁਸੀਂ ਕੁੜੀਆਂ ਦੀਆਂ ਖੇਡਾਂ ਦੇ ਵਿੱਚ ਖੇਡਣਾ ਆ ਤਾਂ ਇੱਥੇ ਤੁਹਾਨੂੰ ਸਿਰਫ ਉਸੇ ਤਰੀਕੇ ਦੇ ਨਾਲ ਹੀ, ਜੇ ਤੁਸੀਂ ਕੁੜੀ ਆ ਤਾਂ ਫਿਰ ਤੁਸੀਂ ਉਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਆ ਤੇ ਜੇ ਤੁਸੀਂ ਟਰਾਂਸਜੈਂਡਰ ਆ ਫੇਰ ਨਹੀਂ। ਟਰਾਂਸਜੈਂਡਰ ਦਾ ਮਤਲਬ ਇਹ ਆ, ਜੇ ਕੋਈ ਮੁੰਡਾ ਜਿਹੜਾ ਆ ਉਹ ਕਿਸੇ ਤਰੀਕੇ ਦੇ ਨਾਲ ਕੁੜੀ ਬਣ ਗਿਆ ਆ, ਤਾਂ ਉਹਨੂੰ ਨਹੀਂ ਇੱਥੇ ਖੇਡਣ ਦੀ ਆਗਿਆ ਦਿੱਤੀ ਜਾਊਗੀ। ਵੀ ਜਿਹੜੀ ਬਾਈ ਬਰਥ ਕੁੜੀ ਆ ਉਹੀ ਸਪੋਰਟਸ ਦੇ ਵਿੱਚ ਖੇਡ ਸਕਦੀ, ਕਿਉਂਕਿ ਮੁੰਡਾ ਭਾਵੇਂ ਬਾਅਦ ਦੇ ਵਿੱਚ ਉਹ ਕਿਸੇ ਵੀ ਤਰੀਕੇ ਦੇ ਨਾਲ ਕੁੜੀ ਬਣ ਗਿਆ, ਪਰ ਉਹਦਾ ਜਿਹੜਾ ਫਿਜ਼ੀਕਲੀ ਉਹਦੇ ਕੋਲੇ ਤਾਕਤ ਆ ਉਹ ਕੁੜੀਆਂ ਨਾਲੋਂ ਜ਼ਿਆਦਾ ਹੈ, ਤੇ ਜੇ ਉਹ ਕੁੜੀਆਂ ਦੇ ਸਪੋਰਟਸ ਦੇ ਵਿੱਚ ਜਾਊਗਾ ਤੇ ਉੱਥੇ ਫਿਰ ਜਿਹੜੀਆਂ ਉਹ ਕੁੜੀਆਂ ਨੇ ਉਹਨਾਂ ਦੇ ਨਾਲ ਧੱਕਾ ਹੋਊਗਾ, ਉਹ ਸਿੱਧਾ ਉਹਨੂੰ ਬੈਨੀਫਿਟ ਹੋਊਗਾ ਤੇ ਉਹ ਜਿੱਤ ਜਾਊਗਾ। ਇਹ ਮਾਮਲਾ ਬੈਕੀ ਪੇਪਰ ਜੈਕਸਨ ਇੱਕ ਕੁੜੀ ਆ, 15 ਸਾਲ ਇਹਦੀ ਜਿਹੜੀ ਉਮਰ ਆ, ਉਹਨੇ ਇਸ ਮਾਮਲੇ ਦੇ ਵਿੱਚ ਹੁਣ ਕੀਤਾ ਆ ਵੀ ਉਹਨੇ ਜਿਹੜਾ ਮਾਮਲਾ ਸਾਹਮਣੇ ਰੱਖਿਆ ਆ ਉਹ ਇਹ ਰੱਖਿਆ ਆ ਕਿ ਮੈਂ ਮਤਲਬ ਉਹਦੇ ਵਿੱਚ ਜਿਹੜੀ ਕਹਿ ਲਓ ਕਿ ਜਿਹੜੀ ਪਿਊਬਰਟੀ ਦੇ ਵਿੱਚ ਉਹ ਕਹਿੰਦੀ ਮੈਂ ਗਈ ਨਹੀਂ, ਮੇਲ ਪਿਊਬਰਟੀ ਦੇ ਵਿੱਚ ਮੈਂ ਨਹੀਂ ਗਈ, ਉਹਦੇ ਤੋਂ ਪਹਿਲਾਂ ਹੀ ਮੈਂ ਜਿਹੜੇ ਉਹ ਲੈਣੇ ਸ਼ੁਰੂ ਕਰ ਦਿੱਤੇ ਸੀ, ਇਸ ਕਰਕੇ ਮੈਨੂੰ ਮੇਲ ਵਾਲੀ ਕੈਟਾਗਰੀ 'ਚ ਨਾ ਰੱਖਿਆ ਜਾਵੇ। ਇੱਕ ਬੱਚਾ ਹੁੰਦਾ, ਬਚਪਨ ਦੇ ਵਿੱਚ ਇੱਕ ਸਟੇਜ ਆਉਂਦੀ ਹੈ, ਫਿਰ ਥੋੜ੍ਹੀ ਸਮੇਂ ਬਾਅਦ ਜਦੋਂ ਉਹ ਸੈਕਸੁਅਲੀ ਮੈਚੁਰ ਹੁੰਦਾ ਆ, ਕੁੜੀ ਮੁੰਡਾ, ਜਿਹੜੀ ਪਿਊਬਰਟੀ ਦੀ ਏਜ ਹੁੰਦੀ ਆ, ਉਸ ਥਾਂ ਦੇ ਉੱਤੇ ਫਿਰ ਇਹਨਾਂ ਦੇ ਵਿੱਚ ਹਾਰਮੋਨ ਰਿਲੀਜ਼ ਹੁੰਦੇ ਆ, ਮੁੰਡੇ 'ਚ ਮੁੰਡਿਆਂ ਵਾਲੇ, ਕੁੜੀਆਂ 'ਚ ਕੁੜੀਆਂ ਵਾਲੇ। ਤੇ ਉਹਦੇ ਤੋਂ ਬਾਅਦ ਫਿਰ ਜਿਹੜਾ ਜਿੱਦਾਂ ਜਿੱਦਾਂ ਵੱਡੇ ਹੋਈ ਜਾਂਦੇ ਉੱਦਾਂ ਉੱਦਾਂ ਫਰਕ ਜ਼ਿਆਦਾ ਹੋਈ ਜਾਂਦਾ। ਜਿਹੜੇ ਮੁੰਡੇ ਆ, ਮੇਲ ਆ, ਉਹਨਾਂ ਦੇ ਵਿੱਚ ਤਾਕਤ ਜ਼ਿਆਦਾ ਆਈ ਜਾਂਦੀ ਆ ਤੇ ਪਹਿਲਾਂ ਓਨਾ ਵੱਡਾ ਫਰਕ ਨਹੀਂ ਹੁੰਦਾ। ਹੁਣ ਇਹ ਲੌਜਿਕ ਇਹ ਦੇ ਰਹੀ ਆ ਜਿਹੜੀ ਕੁੜੀ ਆ ਇਹ ਬੈਕੀ ਪੈਪਰ ਜੈਕਸਨ 15 ਸਾਲਾਂ ਦੀ, ਉਹ ਕਹਿੰਦੀ ਵੀ ਮੈਂ ਪਹਿਲਾਂ ਤੋਂ ਹੀ ਟਰਾਂਸਜੈਂਡਰ, ਮਤਲਬ ਇਹ ਇੱਕੋ ਇੱਕ ਟਰਾਂਸਜੈਂਡਰ ਐਥਲੀਟ ਆ ਉੱਥੇ ਸਟੇਟ ਦੇ ਵਿੱਚ। ਉਹ ਕਹਿੰਦੀ ਮੇਰੇ ਤੇ ਪ੍ਰੈਸ਼ਰ ਬਹੁਤ ਆ, ਪ੍ਰੋਟੈਸਟ ਹੋ ਰਿਹਾ, ਕ੍ਰਿਟਿਸਿਜ਼ਮ ਹੋ ਰਿਹਾ, ਬੜਾ ਕੁਝ ਹੋ ਰਿਹਾ। ਉਹ ਤੇ ਉਹਦੀ ਮਦਰ ਦੋਹਾਂ ਨੇ ਸਟੇਟ ਦੇ ਉੱਤੇ ਕੇਸ ਕੀਤਾ ਵੀ ਸਾਡੇ ਨਾਲ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਇਹਨੂੰ ਬੰਦ ਕੀਤਾ ਜਾਵੇ, ਵੀ ਇਹ ਅਸਲ ਦੇ ਵਿੱਚ ਅਮਰੀਕਾ ਦਾ ਸੰਵਿਧਾਨ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਦਿੰਦਾ, ਤੁਸੀਂ ਸੰਵਿਧਾਨ ਦੀ ਉਸ ਧਾਰਾ ਦੀ ਉਲੰਘਣਾ ਕਰ ਰਹੇ ਹੋ ਜਿਹੜਾ ਸਾਨੂੰ ਬਰਾਬਰ ਦੇ ਅਧਿਕਾਰ ਦਿੰਦਾ। ਉਹ ਇਹ ਕਹਿ ਰਹੀ ਹੈ ਕਿ ਮੇਰੀ ਜਿਹੜੀ ਟਰਾਂਜੀਸ਼ਨਿੰਗ ਆ ਉਹ ਟਰਾਂਜੀਸ਼ਨਿੰਗ ਬਹੁਤ ਯੰਗ ਏਜ ਦੇ ਵਿੱਚ ਸ਼ੁਰੂ ਹੋ ਗਈ ਸੀ, ਵੀ ਜਿਹੜੇ ਪਿਊਬਰਟੀ ਬਲੌਕਿੰਗ ਮੈਡੀਕੇਸ਼ਨ ਆ ਮੈਂ ਪਹਿਲਾਂ ਲੈਣੀ ਸ਼ੁਰੂ ਕਰ ਦਿੱਤੀ ਸੀ, ਬਾਅਦ ਦੇ ਵਿੱਚ ਐਸਟ੍ਰੋਜਨ ਲੈਣਾ ਸ਼ੁਰੂ ਕਰ ਦਿੱਤਾ, ਜਿਹੜਾ ਉਹ ਔਰਤਾਂ ਦਾ ਜਿਹੜਾ ਫੀਮੇਲਸ ਦਾ ਹਾਰਮੋਨ ਆ। ਮਤਲਬ ਇਹ ਆ, ਉਹ ਕਹਿੰਦੀ ਮੈਂ ਮੇਲ ਪਿਊਬਰਟੀ ਦੇ ਵਿੱਚ ਕਦੇ ਗਈ ਨਹੀਂ। ਸੋ ਡਾਕਟਰ ਵੀ ਇਹੀ ਕਹਿੰਦੇ, ਉਹਦੇ ਵਕੀਲ ਵੀ ਇਹੀ ਕਹਿੰਦੇ। ਹੁਣ ਇਹ ਮਾਮਲਾ ਟੇਢਾ ਆ ਕਿ ਜਿਹੜੀ ਇਹ ਜੇ ਉਹ ਮੇਲ ਪਿਊਬਰਟੀ ਦੇ ਵਿੱਚ ਗਈ ਨਹੀਂ ਤੇ ਕੀ ਉਹਨੂੰ ਫਿਰ ਹੁਣ ਫੀਮੇਲ ਮੰਨ ਲਿਆ ਜਾਵੇ? ਉਹਦੇ ਵਕੀਲ ਕਹਿੰਦੇ ਆ ਵੀ ਜਿਹੜਾ ਕਿਉਂਕਿ ਉਹਨੇ ਉਹ ਜਿਹੜੀ ਮੇਲ ਪਿਊਬਰਟੀ ਆ ਉਹ ਐਕਸਪੀਰੀਅੰਸ ਹੀ ਨਹੀਂ, ਮਤਲਬ ਮੁੰਡੇ ਵਾਲਾ ਹੀ ਭਾਵਨਾ ਉਹਦੇ ਵਿੱਚ ਕਦੇ ਆਈ ਨਹੀਂ ਫਿਜ਼ੀਕਲੀ ਜਾਂ ਸਰੀਰਕ ਰੂਪ ਦੇ ਵਿੱਚ। ਸੋ ਜੇ ਉਹਦੇ ਕੋਲੇ ਉਹ ਭਾਵਨਾ ਨਹੀਂ ਆਈ ਤੇ ਉਹਦੇ ਸਰੀਰ ਦੇ ਵਿੱਚ ਮੁੰਡਿਆਂ ਵਾਲੀ ਐਡਵਾਂਟੇਜ ਵੀ ਹੈ ਨਹੀਂ। ਐਡਵਾਂਟੇਜ ਦਾ ਮਤਲਬ ਆ ਕਿ ਤਾਕਤ ਵੀ ਹੈ ਨਹੀਂ, ਕਿ ਉਹ ਮੁੰਡਿਆਂ ਵਰਗੀ ਨਹੀਂ ਆ। ਸਟੇਟ ਜਿਹੜੀ ਇਹ ਕਹਿੰਦੀ ਆ ਕਿ ਅਸਲ ਦੇ ਵਿੱਚ ਹੈ ਤੇ ਟਰਾਂਸਜੈਂਡਰ ਗਰਲਸ ਹੀ ਆ, ਜੋ ਮਰਜ਼ੀ ਆ, ਮਤਲਬ ਪਹਿਲਾਂ ਤੇ ਮੁੰਡਾ ਹੀ ਸੀ ਨਾ, ਬਣੀ ਤਾਂ ਇਹ ਕੁੜੀ। ਹੁਣ ਇੱਥੇ ਰੌਲਾ ਉੱਥੇ ਕਾਫੀ ਪਿਆ ਆ ਤੇ ਜੇ ਕੋਰਟ ਇਹਦੇ ਮਾਮਲੇ ਦੇ ਵਿੱਚ ਫੈਸਲਾ ਦਿੰਦੀ ਆ, ਇਹ ਤੋਂ ਫਿਰ ਪਤਾ ਲੱਗੂਗਾ ਕਿ ਬਾਕੀਆਂ ਦੇ ਉੱਤੇ ਵੀ ਕਿ ਉਸੇ ਤਰੀਕੇ ਨਾਲ ਲਾਗੂ ਹੁੰਦਾ ਜਾਂ ਨਹੀਂ। ਦੂਜਾ ਉਹਨੇ ਇਹ ਕਿਹਾ ਵੀ ਮੈਂ ਪਹਿਲਾਂ ਟਰੈਕ ਐਂਡ ਫੀਲਡ ਦੇ ਵਿੱਚ ਕੰਪੀਟ ਕਰਦੀ ਹਾਂ, ਉਹ ਕਹਿੰਦੀ ਮੈਂ ਕਈ ਵਾਰੀ ਜਿੱਤਦੀ ਹਾਂ, ਕਈ ਵਾਰੀ ਮੈਂ ਹਾਰਦੀ ਹਾਂ।
ਇਹ ਤਾਂ ਨਹੀਂ ਹੈ ਕਿ ਮੈਂ ਵੀ ਸੱਚਮੁੱਚ ਕੋਈ ਮੁੰਡਾ ਹੀ ਕੁੜੀਆਂ ਦੇ ਵਿੱਚ ਆ ਕੇ ਖੇਡਣ ਲੱਗ ਪਿਆ, ਇੰਨਾ ਫਰਕ ਨਹੀਂ। ਉਹ ਕਹਿੰਦੀ ਮੈਂ ਜਿੱਤਦੀ ਵੀ ਹਾਂ, ਹਾਰਦੀ ਵੀ ਹਾਂ, ਬਾਕੀਆਂ ਵਾਂਗੂ ਹੀ ਮੈਂ ਕੋਈ ਬੈਸਟ ਐਥਲੀਟ ਨਹੀਂ ਹਾਂ। ਮਤਲਬ ਮੈਂ ਇੱਦਾਂ ਨਹੀਂ ਕਹਿ ਸਕਦੇ ਕਿ ਮੈਂ ਟੌਪ ਐਥਲੀਟ ਹਾਂ। ਜਿੰਨੀ ਕੁ ਕਹਿੰਦੀ ਮੈਂ ਇੰਪਰੂਵ ਕੀਤੀ ਆ, ਮੈਂ ਆਪਣਾ ਉਹਦੇ ਨਾਲ ਕੀਤਾ ਪ੍ਰੈਕਟਿਸ ਦੇ ਨਾਲ, ਜਿੱਦਾਂ ਬਾਕੀ ਕਰਦੇ ਆ, ਵੀ ਮੇਰੇ ਨਾਲ ਇਹ ਧੱਕਾ ਕਿਉਂ ਹੋ ਰਿਹਾ? ਸੋ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਅਮਰੀਕਾ ਦੇ ਵਿੱਚ ਪਹੁੰਚ ਚੁੱਕਿਆ। ਇਸ ਗੱਲ ਨੇ ਡਿਸਾਈਡ ਕਰਨਾ ਕਿ ਜਿਹੜੀ ਇਹ ਬੈਕੀ ਆ, ਇਹ ਆਪਣਾ ਇੱਥੇ ਕੰਪੀਟ ਕਰ ਸਕਦੀ ਆ ਜਾਂ ਨਹੀਂ ਕਰ ਸਕਦੀ। ਉਹ ਕਹਿੰਦੀ ਵੀ ਜੋ ਮਰਜ਼ੀ ਹੋਵੇ, ਇਸ ਕੇਸ ਦਾ ਜਿਹੜਾ ਹੈਗਾ ਆ, ਉਹ ਘੱਟੋ ਘੱਟ ਇਹ ਮਾਮਲਾ ਸਾਹਮਣੇ ਲਿਆਉਣਾ ਚਾਹੁੰਦੀ ਆ ਟਰਾਂਸਜੈਂਡਰ ਸਟੂਡੈਂਟਸ ਦਾ, ਉਹਨਾਂ ਦਾ ਐਕਸਪੀਰੀਅੰਸ, ਕਿ ਇਹਦੇ ਉੱਤੇ ਘੱਟੋ ਘੱਟ ਕੋਈ ਗੱਲ ਜਿਹੜੀ ਉਹ ਸ਼ੁਰੂ ਹੋਵੇ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੋਈ ਹੱਲ ਹੋਵੇ। ਇਹ ਬਹੁਤ ਵੱਡਾ ਮਾਮਲਾ ਅਮਰੀਕਾ ਦੇ ਵਿੱਚ ਇਸ ਵੇਲੇ ਹੈਗਾ। ਪੰਜ ਸੱਤ ਮਸਲੇ ਜਿਹੜੇ ਅਮਰੀਕਾ ਦੇ ਵਿੱਚ ਬਹੁਤ ਵੱਡੇ ਨੇ, ਉਹਨਾਂ ਦੇ ਵਿੱਚੋਂ ਇੱਕ ਇਹ ਆ ਕਿ ਇਹਨਾਂ ਨੂੰ ਜਿਹੜੀ ਇਨਕਲੂਜਨ ਕਰਨੀ ਹੈ LGBTQ+ ਦੀ, ਇਹਨਾਂ ਨੂੰ ਕਿੱਧਰਲੇ ਪਾਸੇ ਰੱਖਿਆ ਜਾਵੇ, ਸਪੋਰਟਸ ਦੇ ਵਿੱਚ ਅਲਾਉ ਕੀਤਾ ਜਾਵੇ, ਨਾ ਕੀਤਾ ਜਾਵੇ। ਜਿਹੜਾ ਉਹ ਰੀਜ਼ਨ ਦੇ ਰਹੇ ਆ ਕਿ ਐਸ ਕਰਕੇ ਅਸੀਂ ਅਲਾਉ ਨਹੀਂ ਕਰਦੇ, ਇਹ ਉਸ ਰੀਜ਼ਨ ਦਾ ਵੀ ਲੌਜਿਕ ਦੇ ਰਹੀ ਹੈ ਕਿ ਮੈਂ ਕਦੇ ਉਸ ਕਿਸਮ ਦੀ ਮੇਲ ਪਿਊਬਰਟੀ ਐਕਸਪੀਰੀਅੰਸ ਹੀ ਨਹੀਂ ਕੀਤੀ, ਇਸ ਕਰਕੇ ਮੈਨੂੰ ਉਸ ਕੈਟਾਗਰੀ ਦੇ ਵਿੱਚ ਨਾ ਰੱਖਿਆ ਜਾਵੇ। ਅਗਲੀ ਗੱਲਬਾਤ ਵਾਤਾਵਰਨ ਬਾਰੇ ਹੈ। ਗ੍ਰੀਨ ਹਾਊਸ ਗੈਸ ਐਮਿਸ਼ਨ ਅਮਰੀਕਾ ਦੇ ਵਿੱਚ 2025 ਦੇ ਵਿੱਚ 2.4% ਵੱਧ ਗਿਆ। ਪਹਿਲਾਂ ਲਗਾਤਾਰ ਪਿਛਲੇ 2 ਸਾਲ ਇਹ ਥੱਲੇ ਜਾਂਦਾ ਰਿਹਾ। ਜਿਹੜੀ ਰਿਪੋਰਟ ਆਈ ਆ ਰੋਡੀਅਮ ਗਰੁੱਪ ਦੀ, ਉਹਨੇ ਦੱਸਿਆ ਆ, ਇੱਕ ਵੱਡਾ ਰੀਜ਼ਨ ਇਹਦਾ ਇਸ ਵਾਧੇ ਦਾ ਦੱਸਿਆ ਜਾ ਰਿਹਾ ਕਿ ਠੰਡ ਬਹੁਤ ਪਈ ਆ। ਠੰਡ ਦਾ ਕਾਰਬਨ ਐਮਿਸ਼ਨ ਦੇ ਨਾਲ ਸੰਬੰਧ ਇਸ ਤਰ੍ਹਾਂ ਆ ਕਿ ਜਿੰਨੀ ਠੰਡ ਜ਼ਿਆਦਾ ਪਈ ਆ, ਓਨਾ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਹੀਟ ਜ਼ਿਆਦਾ ਯੂਜ਼ ਕੀਤੀ ਆ ਬਿਲਡਿੰਗਸ ਦੇ ਵਿੱਚ, ਤੇ ਉਹਦੇ ਨਾਲ ਜਿਹੜੀ ਐਨਰਜੀ ਆ, ਬਿਜਲੀ ਆ, ਉਹਦੀ ਵਰਤੋਂ ਵੱਧ ਗਈ ਆ। ਨੈਚੁਰਲ ਗੈਸ ਦੀਆਂ ਪ੍ਰਾਈਸਸ ਉੱਤੇ ਗਈਆਂ, ਪਾਵਰ ਕੰਪਨੀਆਂ ਨੇ ਉਹਦੀ ਥਾਂ ਦੇ ਉੱਤੇ ਕੋਲਾ ਵਰਤਿਆ, ਜਿਹਦੇ ਨਾਲ ਜਿਹੜੀ ਇਲੈਕਟ੍ਰੀਸਿਟੀ ਪੈਦਾ ਹੋਈ ਆ ਤੇ ਕੋਲੇ ਨਾਲ ਪੈਦਾ ਹੋਣ ਵਾਲੇ ਬਿਜਲੀ ਦੇ ਵਿੱਚ 13% ਵਾਧਾ ਹੋਇਆ। ਜਿਹੜੀ ਇਲੈਕਟ੍ਰੀਸਿਟੀ ਦੀ ਮੰਗ ਜ਼ਿਆਦਾ ਵਧੀ ਅਮਰੀਕਾ ਦੇ ਵਿੱਚ, ਕਿਉਂਕਿ ਡਾਟਾ ਸੈਂਟਰ ਨੇ, ਆਰਟੀਫਿਸ਼ੀਅਲ ਇੰਟੈਲੀਜੈਂਸ ਸਿਸਟਮਸ ਨੇ ਤੇ ਕ੍ਰਿਪਟੋ ਕਰੰਸੀ ਮਾਈਨਿੰਗ ਆ, ਜਿਹੜੇ ਨਾ ਇਹ ਕੰਪਿਊਟਰਾਂ ਦੇ ਹੁਣ ਡਾਟਾ ਸੈਂਟਰ ਬਣਾਏ ਜਾ ਰਹੇ, ਬਹੁਤ ਵੱਡੇ ਵੇਅਰ ਹਾਊਸਾਂ ਦੇ ਕਹਿ ਲਓ ਕਿ ਉਹ ਤੋਂ ਵੀ ਵੱਡੀਆਂ ਬਿਲਡਿੰਗਾਂ ਦੇ ਵਿੱਚ ਕੰਪਿਊਟਰ ਹੀ ਕੰਪਿਊਟਰ ਪਏ ਆ, ਤੇ ਉੱਥੇ ਜਿਹੜੇ ਉਹ ਜਿਸ ਤਰੀਕੇ ਨਾਲ ਉਹਨੂੰ ਪ੍ਰੋਸੈਸ ਕਰਦੇ ਆ, ਤੇ ਉਹ ਕਿੰਨੇ ਸ਼ਹਿਰਾਂ ਜਿੰਨੀ ਬਿਜਲੀ ਇੱਕ ਡਾਟਾ ਸੈਂਟਰ ਹੀ ਲੈ ਜਾਂਦਾ। ਇੰਨੀ ਜ਼ਿਆਦਾ ਇਲੈਕਟ੍ਰੀਸਿਟੀ ਦੀ ਕੰਸੰਪਸ਼ਨ ਇੱਥੇ ਹੋ ਰਹੀ ਆ, ਖਾਸ ਕਰ ਜਿਹੜੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਸੈਂਟਰ ਨੇ ਉਹਨਾਂ ਸਾਰੀਆਂ ਥਾਵਾਂ ਦੇ ਉੱਤੇ। ਸੋ ਇਹ ਪਿਛਲੇ ਸਮੇਂ ਦੇ ਵਿੱਚ ਡਿਕਲਾਈਨ ਹੋਈ ਸੀ, ਥੱਲੇ ਨੂੰ ਗਈ ਸੀ ਇਹ ਐਮਿਸ਼ਨ, ਜਿੰਨਾ ਰੌਲਾ ਰੱਪਾ ਪਿਆ ਸੀ ਪਿਛਲੇ 20 ਸਾਲਾਂ ਦੇ ਵਿੱਚ, ਪਰ ਹਜੇ ਵੀ ਜਿਹੜੀ ਇਹ ਜ਼ਿਆਦਾ ਆ। ਜੋ ਬਾਈਡਨ ਜਦੋਂ ਰਾਸ਼ਟਰਪਤੀ ਸੀਗੇ, ਅਮਰੀਕਾ ਨੇ ਵਾਅਦਾ ਕੀਤਾ ਸੀ ਕਿ ਅਸੀਂ ਆਪਣੀ ਕਾਰਬਨ ਐਮਿਸ਼ਨ ਨੂੰ 66% 2035 ਤੱਕ ਘਟਾ ਲਾਂਗੇ।
ਪਰ ਜਿਹੜਾ ਹੁਣ ਟ੍ਰੈਂਡ ਜਾ ਰਿਹਾ, ਇਹ ਦੱਸਦਾ ਆ ਕਿ ਇਹ 35% ਇਹਨਾਂ ਤੋਂ ਘੱਟ ਹੋਣਾ ਆ, ਉਹ ਤੋਂ ਜ਼ਿਆਦਾ ਨਹੀਂ। ਤੇ ਆਇਲ, ਗੈਸ ਜਾਂ ਕੋਲੇ ਦੀ ਪ੍ਰੋਡਕਸ਼ਨ ਆ, ਇਹ ਸਾਰਾ ਕੁਝ ਕਲੀਨ ਐਨਰਜੀ ਵੱਲ ਨੂੰ ਪਾਲਿਸੀਜ਼ ਗਈਆਂ ਆ। ਪਰ ਜਿਹੜਾ ਚਿੰਤਾ ਵਾਲੀ ਇਹ ਗੱਲ ਇਸ ਵੇਲੇ ਇਹ ਆ ਕਿ ਇਹ ਜਿੰਨੀ ਤੇਜ਼ੀ ਦੇ ਨਾਲ ਹੁਣ 2025 ਦੇ ਵਿੱਚ ਪ੍ਰਦੂਸ਼ਣ ਵਧਿਆ, ਪਹਿਲਾਂ ਕਦੇ ਵਧਿਆ ਨਹੀਂ ਸੀ ਇੰਨੀ ਤੇਜ਼ੀ ਦੇ ਨਾਲ। ਸੋ ਕੁਝ ਪੋਜ਼ਿਟਿਵ ਡਿਵੈਲਪਮੈਂਟ ਵੀ ਆ, ਜਿਹਦੇ ਵਿੱਚ ਸੋਲਰ ਪਾਵਰ 34% ਹੋਈ ਆ, ਬਹੁਤ ਤੇਜ਼ੀ ਦੇ ਨਾਲ ਇਹ ਵਧ ਰਹੀ ਆ, ਤੇ ਟਰਾਂਸਪੋਰਟੇਸ਼ਨ ਐਮਿਸ਼ਨ ਘਟਿਆ ਆ। ਸੋ ਇਹ ਸਾਰੇ ਕੁਛ ਦੇ ਨਾਲ ਜਿਹੜੇ ਸਾਇੰਟਿਸਟ ਚੇਤਾਵਨੀ ਦੇ ਰਹੇ ਆ ਕਿ ਜਿੰਨੀਆਂ ਇਹ ਗ੍ਰੀਨ ਹਾਊਸ ਗੈਸਸ ਵੱਧ ਰਹੀਆਂ ਆ, ਇਹਦੇ ਨਾਲ ਰਿਕਾਰਡ ਬ੍ਰੇਕਿੰਗ ਹੀਟ, ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਬਹੁਤ ਪੈਣੀ ਹੈ, ਜੰਗਲੀ ਅੱਗਾਂ ਬਹੁਤ ਲੱਗਣਗੀਆਂ, ਆਹ ਤੂਫਾਨ ਤੇ ਹੋਰ ਜੋ ਕੁਛ ਐਕਸਟ੍ਰੀਮ ਵੈਦਰ ਇਹਦੇ ਨਾਲ ਹੋ ਸਕਦਾ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।